Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਬੰਗਲਾਦੇਸ਼ ਦੇ ਵਿੱਚ ਇੱਕ ਹਿੰਦੂ ਵਿਅਕਤੀ ਦੀਪੂ ਚੰਦਰ ਦਾਸ ਦੀ ਹੱਤਿਆ ਕਰ ਦਿੱਤੀ ਗਈ। ਉਸ ਤੋਂ ਪਹਿਲਾਂ ਬੰਗਲਾਦੇਸ਼ ਦੇ ਵਿੱਚ ਇੱਕ ਮੁਸਲਿਮ ਵਿਅਕਤੀ ਦੀ ਵੀ ਮੌਤ ਹੋ ਜਾਂਦੀ ਹੈ ਤੇ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦਾ ਦੇ ਉੱਤੇ ਜਿਹੜੇ ਹਮਲੇ ਹੋ ਰਹੇ ਨੇ, ਕੋਈ ਇਹ ਪਹਿਲਾ ਮਾਮਲਾ ਨਹੀਂ ਹੈਗਾ। ਇਸ ਤੋਂ ਪਹਿਲਾਂ ਵੀ ਕਈ ਅਟੈਕ ਲਗਾਤਾਰ ਹੋ ਗਏ ਨੇ। ਬੰਗਲਾਦੇਸ਼ ਦੇ ਵਿੱਚ ਮਿਨੋਰਿਟੀਜ਼ ਦੇ ਉੱਤੇ ਕਿਉਂ ਅਟੈਕ ਹੋ ਰਹੇ ਨੇ, ਕਿਉਂ ਹਮਲੇ ਕੀਤੇ ਜਾ ਰਹੇ ਨੇ, ਇਸ ਵਿਅਕਤੀ ਦੀ ਜਾਨ ਕਿਉਂ ਲਈ ਗਈ ਹੈ ਤੇ ਇਹਨਾਂ ਚੀਜ਼ਾਂ ਕਰਕੇ ਜਾਂ ਇਹਨਾਂ ਮਾਮਲਾਤ ਕਰਕੇ ਭਾਰਤ ਤੇ ਬੰਗਲਾਦੇਸ਼ ਦੇ ਸੰਬੰਧਾਂ ਦੇ ਵਿੱਚ ਜਿਹੜਾ ਸਟ੍ਰੈਸ ਵੱਧ ਗਿਆ, ਤਣਾਅ ਵੱਧ ਗਿਆ, ਉਹਨੂੰ ਕਿੱਦਾਂ ਮੈਨੇਜ ਕੀਤਾ ਜਾ ਸਕਦਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਡਿਟੇਲ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ, ਇਹ ਵਿਅਕਤੀ ਦੀਪੂ ਚੰਦਰ ਦਾਸ ਹੈ, ਇੱਕ EMPLOYEE ਹੈਗਾ ਉੱਥੇ, ਹੈ ਨਾ, ਕੰਮ ਕਰਦਾ ਸੀ। ਇਹਦੇ ਬਾਰੇ ਇੱਕ ਅਫਵਾਹ ਫੈਲੀ ਕਿ ਇਹਨੇ ਪੈਗੰਬਰ ਮੁਹੰਮਦ ਦਾ ਅਪਮਾਨ ਕੀਤਾ ਹੈ। ਇਸ ਕਰਕੇ ਇਸ ਵਿਅਕਤੀ ਨੂੰ ਭੀੜ ਦੁਆਰਾ ਕੁੱਟ-ਕੁੱਟ ਕੇ ਮਾਰ ਦਿੱਤਾ ਜਾਂਦਾ ਹੈਗਾ, ਜਿਹਨੂੰ ਅਸੀਂ ਮੌਬ ਵਾਇਲੈਂਸ ਦਾ ਇੱਕ ਐਗਜ਼ਾਮਪਲ ਦੇਖ ਸਕਦੇ ਹਾਂ। ਇੰਨਾ ਬੁਰੇ ਤਰੀਕੇ ਨਾਲ ਮਾਰਿਆ ਜਾਂਦਾ ਹੈ। ਫਿਰ ਇਸ ਦੇ ਸ਼ਵ ਨੂੰ ਜਾਂ ਇਹਦੀ ਡੈੱਡ ਬਾਡੀ ਨੂੰ ਪਬਲਿਕ ਦੇ ਵਿੱਚ ਹੀ ਉਹਨੂੰ ਅੱਗ ਲਾ ਦਿੱਤੀ ਜਾਂਦੀ ਹੈ ਤੇ ਉਸ ਦੇ ਬਾਵਜੂਦ ਵੀ, ਮਰਨ ਤੋਂ ਬਾਅਦ ਵੀ ਲੋਕ ਜਿਹੜੇ ਨੇ ਇਹਨੂੰ ਮਾਰਦੇ ਹੀ ਰਹਿੰਦੇ ਨੇ। ਇੰਨੀ ਜ਼ਿਆਦਾ ਵਾਇਲੈਂਸ ਜਿਹੜੀ ਹੈ ਬੰਗਲਾਦੇਸ਼ ਦੇ ਵਿੱਚ ਦੇਖਣ ਨੂੰ ਮਿਲਦੀ ਹੈ ਤੇ ਇਸ ਚੀਜ਼ ਨੂੰ ਲੈ ਕੇ ਨਵੀਂ ਦਿੱਲੀ ਦੇ ਵਿੱਚ ਜਿਹੜਾ ਬੰਗਲਾਦੇਸ਼ ਦਾ ਹਾਈ ਕਮਿਸ਼ਨਰ ਹੈਗਾ, ਆਫਿਸ ਹੈਗਾ, ਹਾਈ ਕਮਿਸ਼ਨ ਹੈਗਾ, ਉਹਦੇ ਸਾਹਮਣੇ ਇੰਡੀਆ ਦੇ ਕੁਝ ਲੋਕਾਂ ਨੇ ਜਾ ਕੇ ਪ੍ਰਦਰਸ਼ਨ ਕੀਤਾ, ਜਿਸ ਨੂੰ ਲੈ ਕੇ ਬੰਗਲਾਦੇਸ਼ ਦੀ ਸਰਕਾਰ ਨੇ ਵੀ ਸਵਾਲ ਕ੍ਰੀਏਟ ਕੀਤਾ ਹੈਗਾ। ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਮਾਮਲੇ ਦਾ ਬੈਕਗ੍ਰਾਉਂਡ ਕੀ ਹੈਗਾ। ਇਨਕਲਾਬ ਮੰਚ ਦੇ ਇੱਕ ਪ੍ਰਮੁੱਖ ਨੇਤਾ ਸ਼ਰੀਫ ਉਸਮਾਨ ਹਾਦੀ ਦੀ ਮੌਤ ਹੋ ਜਾਂਦੀ ਹੈ। ਇਹ ਜਿਹੜੇ ਵਿਅਕਤੀ ਤੁਸੀਂ ਫੋਟੋ 'ਚ ਦੇਖ ਰਹੇ ਹੋ, ਇਸਲਾਮਿਕ ਇੱਕ ਵਿਅਕਤੀ ਨੇ। ਇਨਕਲਾਬ ਮੰਚ ਹੈਗਾ ਬੰਗਲਾਦੇਸ਼ ਦੇ ਵਿੱਚ, ਇਲੈਕਸ਼ਨ ਹੋਣ ਵਾਲੇ ਨੇ ਬੰਗਲਾਦੇਸ਼ ਦੇ ਵਿੱਚ ਫਰਵਰੀ 'ਚ, ਉਸ ਇਲੈਕਸ਼ਨ ਦੇ ਵਿੱਚ ਇਹ ਵੀ ਚੁਣਾਵ ਲੜਨ ਵਾਲੇ ਸੀਗੇ। ਇਹਨਾਂ ਦੀ ਜਾਨ ਲੈ ਲਈ ਜਾਂਦੀ ਹੈ। ਅਣਪਛਾਤੇ ਹਮਲਾਵਰੋਂ ਹਮਲਾਵਰ ਜਿਹੜੇ ਨੇ ਗੋਲੀ ਮਾਰਦੇ ਨੇ ਤੇ ਇਹਨਾਂ ਦੀ ਜਾਨ ਚਲੀ ਜਾਂਦੀ ਹੈ। ਸਿੰਗਾਪੁਰ ਦੇ ਵਿੱਚ ਇਹਨਾਂ ਦਾ ਇਲਾਜ ਕਰਵਾਇਆ ਜਾਂਦਾ ਹੈ ਤੇ ਉੱਥੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤੇ ਇਹ ਗੱਲ ਨਿਕਲ ਕੇ ਆਉਂਦੀ ਹੈ ਕਿ ਇਹਨਾਂ ਦੀ ਮੌਤ ਤੋਂ ਬਾਅਦ ਭਾਰਤ ਬੰਗਲਾਦੇਸ਼ ਦੇ ਜਿਹੜੇ ਸੰਬੰਧ ਨੇ ਉਹ ਖਰਾਬ ਹੋਣੇ ਸ਼ੁਰੂ ਹੁੰਦੇ ਨੇ। ਤੁਸੀਂ ਕਹੋਗੇ, ਸਰ, ਬੰਗਲਾਦੇਸ਼ ਨਾ ਦੇ ਇਸ ਵਿਅਕਤੀ ਦੀ ਮੌਤ ਨਾਲ ਇੰਡੀਆ ਤੇ ਬੰਗਲਾਦੇਸ਼ ਦੇ ਰਿਲੇਸ਼ਨ ਤੇ ਕੀ ਕੀ ਇੰਪੈਕਟ ਕਿਉਂ ਪੈ ਰਿਹਾ? ਕਿਉਂਕਿ ਇੱਕ ਇੱਕ ਅਫਵਾਹ ਫੈਲ ਗਈ ਇਸ ਗੱਲ ਨੂੰ ਲੈ ਕੇ ਜਾਂ ਇਹ ਚੀਜ਼ ਦਿਖਾਈ ਜਾਣ ਲੱਗੀ ਕਿ ਜਿਹੜੇ ਲੋਕਾਂ ਨੇ ਇਸ ਵਿਅਕਤੀ ਦੀ ਜਾਨ ਲਈ ਹੈ ਉਹ ਭਾਰਤ ਚਲੇ ਗਏ ਨੇ, ਭਾਰਤ ਭੱਜ ਗਏ ਨੇ। ਕਿਤੇ ਨਾ ਕਿਤੇ ਇਨਡਾਇਰੈਕਟਲੀ ਇੰਡੀਆ ਦੇ ਉੱਤੇ ਜਿਹੜਾ ਹੈਗਾ ਇਸ ਅਟੈਕ ਨੂੰ ਲੈ ਕੇ ਟਾਰਗੇਟ ਕੀਤਾ ਗਿਆ ਵੀ ਇੰਡੀਅਨ ਗਵਰਨਮੈਂਟ ਨੇ ਸ਼ਾਇਦ ਇਹ ਅਟੈਕ ਕਰਵਾਇਆ ਹੈ। ਉਸ ਤੋਂ ਬਾਅਦ ਉੱਥੇ ਬੰਗਲਾਦੇਸ਼ ਦੇ ਵਿੱਚ ਵਾਇਲੈਂਸ ਸ਼ੁਰੂ ਹੋ ਜਾਂਦੀ ਹੈ, ਹੈ ਨਾ। ਇਸ ਇਹਦੇ ਜਿਹੜੇ ਆਰੋਪੀ ਨੇ ਉਹਨਾਂ ਨੂੰ ਚੌਵੀ ਘੰਟੇ ਦਾ ਅਲਟੀਮੇਟਮ ਦਿੰਦੀ ਹੈ ਸਰਕਾਰ ਨੂੰ ਉੱਥੋਂ ਦੀ ਮੋਬ ਜਾਂ ਉੱਥੋਂ ਦੀ ਭੀੜ ਕਿ ਤੁਸੀਂ ਜਲਦ ਤੋਂ ਜਲਦ ਇਹਨਾਂ ਦੇ ਅਪਰਾਧੀਆਂ ਨੂੰ ਫੜੋ। ਤੇ ਇਸੇ ਵਾਇਲੈਂਸ ਦੇ ਵਿੱਚ ਇੱਕ ਘਟਨਾ ਇਹ ਹੋ ਜਾਂਦੀ ਹੈ, ਮੈਮਨ ਸਿੰਘ ਜ਼ਿਲ੍ਹੇ ਦੇ ਵਿੱਚ ਭਾਲੂਕਾ ਇਲਾਕੇ ਦੇ ਵਿੱਚ ਇਹ ਘਟਨਾ ਘਟਦੀ ਹੈ। ਧਰਮ ਦੇ ਅਪਮਾਨ ਦੇ ਦੋਸ਼ ਵਿੱਚ ਭੀੜ ਵੱਲੋਂ ਇਹਨਾਂ ਦੀ ਇਸ ਬੰਦੇ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਦੀਪੂ ਚੰਦਰ ਦਾਸ ਦੀ।
ਪੁਲਿਸ ਵੱਲੋਂ ਮਾਮਲੇ ਦੀ ਪੁਸ਼ਟੀ ਵੀ ਕੀਤੀ ਜਾਂਦੀ ਹੈ ਤੇ ਈਵਨ ਜਿਹੜੀ ਬੰਗਲਾਦੇਸ਼ ਦੇ ਵਿੱਚ ਇੰਟਰਿਮ ਗਵਰਨਮੈਂਟ ਇਸ ਟਾਈਮ ਹੈਗੀ ਹੈ, ਮੁਹੰਮਦ ਯੂਨੁਸ ਦੀ ਜਿਹੜੀ ਸਰਕਾਰ ਆ, ਉਹਨੇ ਵੀ ਇਹਦੀ ਨਿੰਦਾ ਕੀਤੀ ਵੀ ਇਸ ਚੀਜ਼ ਜਿਹੜੀ ਹੈਗੀ ਆ ਬਰਦਾਸ਼ਤ ਨਹੀਂ ਕੀਤੀ ਜਾਏਗੀ, ਹਿੰਦੂਆਂ ਦੇ ਉੱਤੇ ਇਦਾਂ ਦੇ ਅਟੈਕ ਹੋਣਾ ਬੰਗਲਾਦੇਸ਼ ਦੇ ਵਿੱਚ, ਬੰਗਲਾਦੇਸ਼ ਦੇ ਵਿੱਚ ਵਾਇਲੈਂਸ ਨੂੰ ਐਕਸੈਪਟ ਨਹੀਂ ਕੀਤਾ ਜਾਏਗਾ, ਇਹ ਗੱਲ ਉਹਨਾਂ ਨੇ ਕਹੀ। ਫਿਰ ਬੰਗਲਾਦੇਸ਼ ਹਾਈ ਕਮਿਸ਼ਨ ਦੇ ਸਾਹਮਣੇ ਪ੍ਰਦਰਸ਼ਨ ਹੋਇਆ ਨਵੀਂ ਦਿੱਲੀ ਦੇ ਵਿੱਚ, ਜਿਹੜਾ ਹਾਈ ਕਮਿਸ਼ਨ ਹੈਗਾ ਬੰਗਲਾਦੇਸ਼ ਦਾ, ਉੱਤੇ ਕੁਝ ਲੋਕਾਂ ਨੇ ਜਾ ਕੇ ਪ੍ਰਦਰਸ਼ਨ ਕੀਤਾ। ਭਾਰਤ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਜਿਹੜੇ ਰਣਧੀਰ ਜੈਸਵਾਲ ਨੇ, ਉਹਨਾਂ ਨੇ ਕੁਝ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਇਹ ਜਿਹੜੀ ਚੀਜ਼ ਹੈਗੀ ਆ, ਇਹ ਇਹ ਗਵਰਨਮੈਂਟ ਵੱਲੋਂ ਪਲਾਨ ਨਹੀਂ ਹੈਗੀ, ਮਤਲਬ ਕਹਿਣ ਦਾ ਮਤਲਬ ਹੈਗਾ ਇਹ ਮਿਸ ਅੰਡਰਸਟੈਂਡਿੰਗ ਨੂੰ ਲੈ ਕੇ ਚੀਜ਼ਾਂ ਹੋਈਆਂ ਨੇ ਤੇ ਬੰਗਲਾਦੇਸ਼ ਨੇ ਭਾਰਤ ਦੇ ਬਿਆਨ ਤੇ ਕੜੀ ਪ੍ਰਤੀਕਿਰਿਆ ਦਿੱਤੀ। ਬੰਗਲਾਦੇਸ਼ ਦੇ ਪ੍ਰਦਰਸ਼ਨ ਨੂੰ ਭ੍ਰਾਮਕ ਪ੍ਰਚਾਰ ਕਹਿ ਕੇ ਰੱਦ ਕਰਨ ਤੇ ਇਤਰਾਜ਼ ਜਤਾਇਆ ਤੇ ਵੀਹ ਦਸੰਬਰ ਨੂੰ ਹਾਈ ਕਮਿਸ਼ਨ ਰਿਹਾਇਸ਼ ਸਾਹਮਣੇ ਹੋਈ ਘਟਨਾ ਨੂੰ ਅਨੁਚਿਤ ਦੱਸਿਆ। ਹੁਣ ਆਸਾਨ ਭਾਸ਼ਾ ਦੇ ਵਿੱਚ ਮੈਂ ਤੁਹਾਨੂੰ ਡਿਲੀਵਰ ਕਰਨ ਦੀ ਕੋਸ਼ਿਸ਼ ਕਰਾਂ ਕਿ ਕੁਝ ਲੋਕ ਸੀ, ਉਹ ਇਸ ਗੱਲ ਦਾ ਵਿਰੋਧ ਕਰ ਰਹੇ ਸੀਗੇ ਵੀ ਜਿਹੜਾ ਤੁਸ ਦੀਪੂ ਚੰਦਰ ਦਾਸ ਦੀ ਹੱਤਿਆ ਹੋਈ ਹੈ ਬੰਗਲਾਦੇਸ਼, ਉਹਦੇ ਖਿਲਾਫ ਬੰਗਲਾ ਬੰਗਲਾਦੇਸ਼ ਦੇ ਹਾਈ ਕਮਿਸ਼ਨ ਦੇ ਸਾਹਮਣੇ ਜਿਹੜਾ ਪ੍ਰਦਰਸ਼ਨ ਹੋ ਰਿਹਾ ਸੀ। ਤਾਂ ਬੰਗਲਾਦੇਸ਼ ਈਵਨ ਜਿਹੜੀ ਇੰਡੀਅਨ ਗਵਰਨਮੈਂਟ ਆ, ਉਹਨਾਂ ਨੇ ਇਹ ਕਿਹਾ ਵੀ ਇਹ ਜਿਹੜਾ ਹੈਗਾ ਭ੍ਰਾਮਕ ਪ੍ਰਚਾਰ ਹੈਗਾ, ਕੁਝ ਲੋਕ ਨੇ ਜਿਹੜੇ ਵਿਰੋਧ ਕਰ ਰਹੇ ਨੇ। ਤਾਂ ਬੰਗਲਾਦੇਸ਼ ਦੀ ਸਰਕਾਰ ਨੇ ਉੱਥੋਂ ਕਿਹਾ ਵੀ ਤੁਸੀਂ ਸਾਡੇ ਹਾਈ ਕਮਿਸ਼ਨ ਨੂੰ ਸਿਕਿਉਰ ਤਾਂ ਕਰੋ, ਅਪਡੇਟ ਤਾਂ ਕਰੋ, ਕੱਲ ਨੂੰ ਕੁਝ ਲੋਕ ਜਾ ਕੇ ਉੱਥੋਂ ਦੇ ਅਧਿਕਾਰੀਆਂ ਤੇ ਅਟੈਕ ਕਰ ਦਿੰਦੇ ਨੇ। ਤਾਂ ਇੰਡੀਅਨ ਗਵਰਨਮੈਂਟ ਕਹਿੰਦੀ ਹੈ ਵੀ ਸਾਨੂੰ ਵੀਐਨਾ ਕਨਵੈਨਸ਼ਨ ਬਾਰੇ ਪਤਾ ਹੈਗਾ, ਜਿਸ ਕਨਵੈਨਸ਼ਨ ਦੇ ਵਿੱਚ ਅਸੀਂ ਜਿਹੜੇ ਡਿਪਲੋਮੈਟਸ ਵਗੈਰਾ ਹੁੰਦੇ ਨੇ ਜਾਂ ਜੋ ਹਾਈ ਕਮਿਸ਼ਨਰ ਵਗੈਰਾ ਹੁੰਦਾ ਜਾਂ ਐਮਬੈਸੀਜ਼ ਵਗੈਰਾ ਦੇ ਵਿੱਚ ਜਿਹੜੇ EMPLOYEES ਕੰਮ ਕਰਦੇ ਨੇ, ਉਹਨਾਂ ਦੀ ਸਿਕਿਉਰਿਟੀ ਉਸ ਗਵਰਨਮੈਂਟ ਦੀ ਰਿਸਪੌਂਸਿਬਿਲਿਟੀ ਹੁੰਦੀ ਆ। ਤਾਂ ਤੁਸੀਂ ਚਿੰਤਾ ਨਾ ਕਰੋ, ਤੁਹਾਡੇ ਹਾਈ ਕਮਿਸ਼ਨ ਦੇ ਵਿੱਚ ਜਿਹੜੇ ਲੋਕ ਕੰਮ ਕਰਦੇ ਨੇ ਉਹਨਾਂ ਦੀ ਜਾਨ ਨੂੰ ਕਿਸੇ ਤਰੀਕੇ ਦਾ ਕੋਈ ਖਤਰਾ ਨਹੀਂ ਹੋਏਗਾ। ਵੀਹ ਦਸੰਬਰ ਨੂੰ ਇਹ ਪ੍ਰਦਰਸ਼ਨ ਜਿਹੜਾ ਹੋਇਆ, ਇਹ ਜਿਹੜੀ ਘਟਨਾ ਹੋਈ, ਉਹਨੂੰ ਬੰਗਲਾਦੇਸ਼ ਨੇ ਅਨੁਚਿਤ ਕਿਹਾ ਤੇ ਇਹ ਵੀ ਕਿਹਾ ਕਿ ਇਸ ਕਰਕੇ ਜਿਹੜਾ ਜਿਹੜਾ ਬੰਗਲਾਦੇਸ਼ ਦੀ ਐਮਬੈਸੀ ਦੇ ਸਾਹਮਣੇ ਜਾਂ ਹਾਈ ਕਮਿਸ਼ਨ ਦੇ ਸਾਹਮਣੇ ਇਦਾਂ ਹੋ ਰਿਹਾ, ਤਾਂ ਅੰਦਰ ਜਿਹੜੇ ਲੋਕ ਰਹਿ ਰਹੇ ਨੇ ਉਹਨਾਂ ਦੇ ਡਰ, ਉਹਨਾਂ ਦੇ ਮਨ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ। ਤੇ ਪ੍ਰਦਰਸ਼ਨਕਾਰੀਆਂ ਨੂੰ ਤੁਸੀਂ ਅਨੁਮਤੀ ਕਿਉਂ ਦਿੱਤੀ, ਤੁਸੀਂ ਅਲਾਓ ਕਿਉਂ ਕੀਤਾ ਪ੍ਰਦਰਸ਼ਨ ਕਰਨ ਲਈ ਉਸ ਏਰੀਆ ਦੇ ਵਿੱਚ? ਤਾਂ ਕਰਕੇ ਬੰਗਲਾਦੇਸ਼ ਨੇ ਜਿਹੜਾ ਸਵਾਲ ਚੁੱਕਿਆ ਤੇ ਨਾਲ ਇਹ ਕਿਹਾ ਕਿ ਹਾਈ ਕਮਿਸ਼ਨ ਨੂੰ ਪਹਿਲਾਂ ਕੋਈ ਸੂਚਨਾ ਵੀ ਨਹੀਂ ਦਿੱਤੀ ਗਈ ਕਿ ਇਦਾਂ ਦਾ ਕੋਈ ਪ੍ਰੋਟੈਸਟ ਉੱਥੇ ਹੋਣ ਵਾਲਾ ਹੈ। ਉਸ ਤੋਂ ਬਾਅਦ ਭਾਰਤ ਦਾ ਕੀ ਪੱਖ ਰਿਹਾ? ਉਹਨਾਂ ਨੇ ਇਹ ਕਿਹਾ, ਜਿਹੜੇ ਵਿਦੇਸ਼ ਮੰਤਰਾਲੇ ਦੇ ਸਾਡੇ ਪ੍ਰਵਕਤਾ ਨੇ ਰਣਧੀਰ ਜੈਸਵਾਲ, ਉਹਨਾਂ ਨੇ ਇਹ ਗੱਲ ਕਹੀ ਕਿ ਵੀਹ ਪੱਚੀ ਨੌਜਵਾਨ ਆਏ ਸੀਗੇ, ਇਕੱਠੇ ਹੋਏ ਤੇ ਉਹਨਾਂ ਨੇ ਦੀਪੂ ਚੰਦਰ ਦਾਸ ਦੀ ਹੱਤਿਆ ਦੇ ਖਿਲਾਫ ਨਾਅਰੇ ਲਾਏ। ਕੋਈ ਸੁਰੱਖਿਆ ਦਾ ਖਤਰਾ ਨਹੀਂ ਸੀ ਕਿਉਂਕਿ ਉਹਨਾਂ ਨੇ ਬਾੜ ਤੋੜਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਪੁਲਿਸ ਨੇ ਕੁਝ ਮਿੰਟਾਂ ਦੇ ਵਿੱਚ ਹੀ ਉਸ ਭੀੜ ਨੂੰ ਖਤਮ ਕਰਵਾ ਦਿੱਤਾ, ਇਸ ਕਰਕੇ ਤੁਹਾਨੂੰ ਪਰੇਸ਼ਾਨ ਹੋਣ ਦੀ ਜਾਂ ਟੈਨਸ਼ਨ ਲੈਣ ਦੀ ਲੋੜ ਨਹੀਂ। ਵੀਐਨਾ ਕਨਵੈਨਸ਼ਨ ਬਾਰੇ ਮੈਂ ਹੁਣੇ ਤੁਹਾਨੂੰ ਦੱਸਿਆ ਕਿ ਭਾਰਤ ਦੇ ਵਿਦੇਸ਼ੀ ਦੂਤਾਵਾਸ ਦੀ ਸੁਰੱਖਿਆ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਜਿਹੜੇ ਵੀ ਫੋਰਨ ਐਮਬੈਸੀਜ਼ ਇੰਡੀਆ ਦੇ ਵਿੱਚ ਹੈਗੀਆਂ ਨੇ, ਉਹਨਾਂ ਨੂੰ ਲੈ ਕੇ ਇਹ ਕਨਵੈਨਸ਼ਨ ਬਣਿਆ ਹੋਇਆ ਵੀਐਨਾ ਕਨਵੈਨਸ਼ਨ। ਗਵਰਨਮੈਂਟ ਦੀ ਰਿਸਪੌਂਸਿਬਿਲਿਟੀ ਹੁੰਦੀ ਹੈ ਕਿ ਉਹਨਾਂ ਦੇ ਵਿੱਚ ਕੰਮ ਕਰ ਰਹੇ ਕਰਮਚਾਰੀਆਂ ਨੂੰ ਕਿਸੇ ਤਰੀਕੇ ਦੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਵੀਡੀਓ ਅਤੇ ਤਸਵੀਰਾਂ ਸਾਰਵਜਨਿਕ ਤੌਰ ਤੇ ਉਪਲਬਧ ਨੇ। ਸਰਕਾਰ ਨੇ ਕਿਹਾ ਵੀ ਤੁਹਾਨੂੰ ਅਸੀਂ ਈਵਨ ਤੁਹਾਡੇ ਜਿਹੜੇ ਆਫੀਸਰਸ ਨੇ ਇੱਥੇ ਕੰਮ ਕਰਦੇ ਨੇ, ਉਹਨਾਂ ਦੇ ਕੰਟੈਕਟ ਦੇ ਵਿੱਚ ਵੀ ਅਸੀਂ ਹੈਗੇ ਹਾਂ।
ਹੁਣ ਦੇਖੋ ਬੱਚੋ, ਥੋੜਾ ਜਿਹਾ ਇਸ ਇਸ ਟੌਪਿਕ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਬੰਗਲਾਦੇਸ਼ ਦੇ ਵਿੱਚ ਐਦਾਂ ਦੀ ਵਾਇਲੈਂਸ ਕਿਉਂ ਹੋ ਰਹੀ ਹੈ। ਦੇਖੋ, ਹਾਲਾਂਕਿ ਜਿੱਥੇ ਕੋਈ ਐਕਸ਼ਨ ਹੁੰਦਾ, ਉਹਦਾ ਰਿਐਕਸ਼ਨ ਵੀ ਦੇਖਣ ਨੂੰ ਮਿਲਦਾ ਹੈਗਾ। ਇੰਡੀਆ ਦੇ ਵਿੱਚ ਥੋੜਾ ਜਿਹਾ ਤੁਹਾਨੂੰ ਵੀ ਪਤਾ ਹੈ ਵੀ ਇੱਕ ਰਿਲੀਜੀਅਸ ਚੀਜ਼ਾਂ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਜ਼ਿਆਦਾ ਹਾਵੀ ਹੋ ਰਹੀਆਂ ਨੇ। ਟੌਪਿਕਸ ਨੂੰ ਲੈ ਕੇ ਕੁਝ ਸਪੈਸੀਫਿਕ ਕਮਿਊਨਿਟੀਜ਼ ਨੂੰ ਕਈ ਵਾਰੀ ਟਾਰਗੇਟ ਵੀ ਕਰ ਦਿੱਤਾ ਜਾਂਦਾ ਹੈ, ਭਾਵੇਂ ਗਵਰਨਮੈਂਟ ਇਨਵੋਲਵ ਹੋਵੇ ਨਾ ਹੋਵੇ, ਬਟ ਸੋਸ਼ਲ ਮੀਡੀਆ ਦਾ ਇੱਕ ਬਹੁਤ ਵੱਡਾ ਰੋਲ ਹੁੰਦਾ ਵੀ ਇੱਕ ਸਪੈਸੀਫਿਕ ਕਮਿਊਨਿਟੀ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਹੁੰਦੀ ਹੈ। ਉਹਦੇ ਕਰਕੇ ਉਸ ਚੀਜ਼ ਦਾ ਰਿਐਕਸ਼ਨ ਇਹ ਹੁੰਦਾ ਕਿ ਅਦਰ ਜਿਹੜੀਆਂ ਮੁਸਲਿਮ ਕੰਟਰੀਜ਼ ਨੇ, ਉੱਥੇ ਜਿਹੜੇ ਮਿਨੋਰਿਟੀ ਲੋਕ ਰਹਿ ਰਹੇ ਨੇ, ਅਲਪਸੰਖਿਅਕ ਲੋਕ ਰਹਿ ਰਹੇ ਨੇ, ਉਹਨਾਂ ਦੀ ਜਾਨ ਨੂੰ ਖਤਰਾ ਬਣ ਜਾਂਦਾ ਹੈ। ਹੁੰਦੀ ਗੱਲ ਪੋਲੀਟੀਕਲ ਲੀਡਰਸ ਕਰਕੇ ਹੋਇਆ। ਜਿਹੜੇ ਲੀਡਰਸ ਨੇ ਉਹ ਆਪਣੀਆਂ ਆਪਣੀਆਂ ਕੁਰਸੀਆਂ ਬਚਾਉਣ ਲਈ ਜਾਂ ਆਪਣੇ ਪੋਲੀਟੀਕਲ ਮੋਟਿਵ ਦੇ ਪੁਆਇੰਟ ਆਫ ਵਿਊ ਤੋਂ ਇਹ ਸਾਰੀਆਂ ਚੀਜ਼ਾਂ ਕਰਦੇ ਰਹਿੰਦੇ ਆ, ਹੇਟ ਸਪੀਚ ਵਗੈਰਾ ਦਿੰਦੇ ਰਹਿੰਦੇ ਆ, ਪਰ ਇਹਨਾਂ ਵਿੱਚ ਮਾਰੀ ਜਾਂਦੀ ਹੈ ਆਮ ਪਬਲਿਕ। ਹੁਣ ਤੁਸੀਂ ਆਪ ਸੋਚ ਕੇ ਦੇਖੋ, ਜਿਹੜਾ ਇਹ ਇਹ ਵਿਅਕਤੀ ਹੈ, ਇਹ ਕਰਮਚਾਰੀ ਉੱਥੇ ਕੰਮ ਕਰਨ ਗਿਆ, ਪਰ ਉਹਦੇ ਨਾਲ ਇਦਾਂ ਦੀ ਘਟਨਾ ਦਾ ਵਾਪਰਨਾ ਇਹ ਕਿਤੇ ਵੀ ਐਕਸੈਪਟ ਨਹੀਂ ਕੀਤਾ ਜਾ ਸਕਦਾ। ਗੱਲ ਹਿੰਦੂ, ਮੁਸਲਿਮ, ਸਿੱਖ, ਈਸਾਈ ਦੀ ਨਹੀਂ ਹੈਗੀ, ਗੱਲ ਇਨਸਾਨੀਅਤ ਦੀ ਹੈ। ਜੇ ਹੁਣ ਜਿਵੇਂ ਕਈ ਵਾਰੀ ਕੀ ਹੁੰਦਾ ਵੀ ਕਿਸੇ ਕਮਿਊਨਿਟੀ ਨੂੰ ਲੈ ਕੇ ਟਾਰਗੇਟ ਕੀਤਾ ਜਾਂਦਾ ਹੈ, ਤਾਂ ਜਦੋਂ ਕਿਸੇ ਇੰਡੀਵਿਜੂਅਲ ਵਿਅਕਤੀ ਨੂੰ ਟਾਰਗੇਟ ਕਰਨ ਦਾ ਕੀ ਮਤਲਬ ਬਣਿਆ? ਜਦੋਂ ਤੁਸੀਂ ਤੁਹਾਨੂੰ ਕਿਸੇ ਕਮਿਊਨਿਟੀ ਨੇ ਤੁਹਾਨੂੰ ਟਾਰਗੇਟ ਕੀਤਾ ਤਾਂ ਤੁਸੀਂ ਕਮਿਊਨਿਟੀ ਦੇ ਸਾਹਮਣੇ ਆਪਣੀ ਗੱਲ ਰੱਖੋ। ਜੇ ਇੱਕ ਗੱਲ ਆਪਾਂ ਹੋਰ ਵੀ ਕਰੀਏ ਵੀ ਮੰਨ ਲਓ ਜੇ ਇੰਡੀਆ ਦੇ ਵਿੱਚ ਮੁਸਲਿਮ ਮਿਨੋਰਿਟੀ ਹੈਗੀ ਆ ਜਾਂ ਉਹਨਾਂ ਦੇ ਉੱਤੇ ਅਟੈਕ ਕੀਤੇ ਜਾ ਰਹੇ ਨੇ ਜਾਂ ਉਹਨਾਂ ਨੂੰ ਕਿਸੇ ਤਰੀਕੇ ਦਾ ਲੱਗਦਾ ਵੀ ਬੰਗਲਾਦੇਸ਼ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨੂੰ ਲੱਗਦਾ ਵੀ ਇਦਾਂ ਦੀ ਕੋਈ ਘਟਨਾ ਇੰਡੀਆ 'ਚ ਵਾਪਰ ਰਹੀ ਹੈ, ਤਾਂ ਉਹਨਾਂ ਨੂੰ ਬੰਗਲਾਦੇਸ਼ ਦੀ ਸਰਕਾਰ ਦੇ ਸਾਹਮਣੇ ਗੱਲ ਕਰਨੀ ਚਾਹੀਦੀ ਆ ਤੇ ਬੰਗਲਾਦੇਸ਼ ਸਰਕਾਰ ਫਿਰ ਉਸ ਮਾਮਲੇ 'ਚ ਇੰਡੀਅਨ ਗਵਰਨਮੈਂਟ ਨਾਲ ਗੱਲ ਕਰੇਗੀ। ਕਿਸੇ ਵਿਅਕਤੀ ਨੂੰ ਇਦਾਂ ਮਾਰ ਦੇਣਾ, ਹੈ ਨਾ, ਭੀੜ ਦੁਆਰਾ ਇਦਾਂ ਕਿਸੇ ਦੀ ਹੱਤਿਆ ਕਰ ਦੇਣੀ, ਮੋਬ ਵਾਇਲੈਂਸ ਕਰਨਾ, ਇਹ ਤਾਂ ਐਕਸੈਪਟਡ ਨਹੀਂ ਕੀਤਾ ਜਾ ਸਕਦਾ, ਇਹ ਤਾਂ ਬਿਲਕੁਲ ਸਹੀ ਨਹੀਂ ਹੈਗਾ ਹੀ ਇਹ ਗੱਲ। ਹੁਣ ਥੋੜਾ ਜਿਹਾ ਇੰਡੀਆ ਬੰਗਲਾਦੇਸ਼ ਰਿਲੇਸ਼ਨ ਨੂੰ ਲੈ ਕੇ ਮੈਂ ਤੁਹਾਨੂੰ ਦੋ ਕੁ ਮਿੰਟ 'ਚ ਇੱਕ ਗੱਲ ਦੱਸ ਦਿੰਦਾ ਕਿ ਜਦੋਂ ਦੇ ਉੱਥੇ ਸ਼ੇਖ ਹਸੀਨਾ ਦੀ ਸਰਕਾਰ ਚੇਂਜ ਹੋ ਗਈ ਆ, ਉਸ ਉੱਥੋਂ ਬਾਅਦ ਤੋਂ ਹੀ ਇੰਡੀਆ ਤੇ ਬੰਗਲਾਦੇਸ਼ ਦੇ ਰਿਲੇਸ਼ਨ ਬੈਟਰ ਨਹੀਂ ਰਹੇ। ਸ਼ੇਖ ਹਸੀਨਾ ਤੁਹਾਨੂੰ ਪਤਾ ਹੈ ਵੀ ਇਸ ਇੰਡੀਆ ਨਾਲ ਵਧੀਆ ਰਿਲੇਸ਼ਨ ਰੱਖਦੀ ਆ, ਪਰ ਹੁਣ ਜਿਹੜੀ ਇੰਟਰਿਮ ਗਵਰਨਮੈਂਟ ਉੱਥੇ ਬਣੀ ਆ ਤੇ ਉਹਦੇ ਵਿੱਚ ਉਹ ਜਿਹੜੇ ਪੀਐਮ ਨੇ ਮੁਹੰਮਦ ਯੂਨੁਸ, ਉਹ ਚਾਈਨਾ ਵੱਲ ਜ਼ਿਆਦਾ ਧਿਆਨ ਰੱਖਦੇ ਨੇ ਜਾਂ ਇੰਟਰਸਟਿਡ ਜ਼ਿਆਦਾ ਨੇ। ਇਸ ਕਰਕੇ ਭਾਰਤ ਤੇ ਬੰਗਲਾਦੇਸ਼ ਦੇ ਸੰਬੰਧ ਪਿਛਲੇ ਕਈ ਸਾਲਾਂ ਤੋਂ ਖਰਾਬ ਚੱਲ ਰਹੇ ਨੇ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ ਕਿ ਥੋੜੀ ਪੋਸਿਬਿਲਿਟੀ ਕੀਤੀ ਗਈ ਸੀ ਜਦੋਂ ਬੀਮਸਟੈਕ ਦਾ ਸਮਿਟ ਹੋਇਆ ਸੀ, ਉਦੋਂ ਬੰਗਲਾਦੇਸ਼ ਦੇ ਜਿਹੜੇ ਪ੍ਰਮੁੱਖ ਨੇ ਇਸ ਸਮੇਂ ਤੇ ਭਾਰਤ ਦੇ ਪ੍ਰਧਾਨ ਮੰਤਰੀ ਮਿਲੇ ਸੀ, ਬਟ ਉਸ ਤੋਂ ਬਾਅਦ ਕੁਝ ਖਾਸ ਦੇਖਣ ਨੂੰ ਹਾਲ ਤੱਕ ਮਿਲਿਆ ਨਹੀਂ ਆ। ਤੇ ਐਦਾਂ ਦੀਆਂ ਘਟਨਾਵਾਂ ਰਿਲੇਸ਼ਨ ਨੂੰ ਹੋਰ ਜ਼ਿਆਦਾ ਡਾਊਨ ਕਰ ਦਿੰਦੀਆਂ ਨੇ। ਤਾਂ ਅਸੀਂ ਉਮੀਦ ਇਹੀ ਕਰ ਸਕਦੇ ਹਾਂ ਕਿ ਦੋਨੋਂ ਗਵਰਨਮੈਂਟਸ ਆਪਸ ਦੇ ਵਿੱਚ ਗੱਲ ਕਰਨ ਤੇ ਭਾਰਤ ਸਰਕਾਰ ਨੂੰ ਉਮੀਦ ਇਹ ਹੈਗੀ ਆ ਵੀ ਜਿਹੜੇ ਫਰਵਰੀ 'ਚ ਇਲੈਕਸ਼ਨ ਬੰਗਲਾਦੇਸ਼ 'ਚ ਹੋਣ ਵਾਲੇ ਨੇ ਤੇ ਜਿਹੜੀ ਵੀ ਸਰਕਾਰ ਜਿੱਤ ਕੇ ਆਏਗੀ, ਉਹਦੇ ਦੇ ਨਾਲ ਸਰਕਾਰ ਵਧੀਆ ਤਰੀਕੇ ਨਾਲ ਕੰਮ ਕਰਨਾ ਚਾਹੁੰਦੀ ਆ, ਗੱਲ ਕਰਨਾ ਚਾਹੁੰਦੀ ਹੈ, ਤਾਂ ਕਿ ਪਤਾ ਲੱਗੇ ਕਿ ਭਾਰਤ ਦਾ ਰੁਖ ਆਉਣ ਵਾਲੇ ਟਾਈਮ ਦੇ ਵਿੱਚ ਕਿਸ ਤਰੀਕੇ ਨਾਲ ਰਹੇਗਾ। ਮਿਲਦੇ ਹਾਂ ਅਗਲੀ ਵੀਡੀਓਜ਼, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।